ਲੱਗੀ ਨਜ਼ਰ ਪੰਜਾਬ ਨੂੰ ਕਿਸ ਦੀ, ਸਮਝ ਕੋਈ ਨਾ ਆਉਂਦੀ ਏ। ਪੁੱਠੇ ਰਾਹ ਤੇ ਪਈ ਜਵਾਨੀ ਖੁਦ ਨੂੰ ਪਈ ਮਕਾਉਂਦੀ ਏ। ਪੁੱਠੇ ਰਾਹ ਤੇ ਪਈ ਜਵਾਨੀ।
ਚਾਰੇ ਪਾਸੇ ਜ਼ਹਿਰਾਂ ਘੁਲੀਆਂ ਜਾਪਣ ਵਿੱਚ ਹਵਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲਏ।
ਵਾਰਸ ਜਿਹੜੇ ਸੀ ਅਖਵਾਉਂਦੇ ਨਲੂਏ ਜੇ ਸਰਦਾਰਾਂ ਦੇ, ਨਾਮ ਜਿਨ੍ਹਾਂ ਦਾ ਸੁਣ ਕੇ ਕੰਬਦੇ ਅੱਜ ਵੀ ਸ਼ੇਰ ਕੰਧਾਰਾਂ ਦੇ, ਨਾਮ ਜਿਨ੍ਹਾਂ ਦਾ ਸੁਣ ਕੇ ਕੰਬਦੇ।
ਸ਼ੇਰਾਂ ਵਰਗੀ ਤਾਕਤ ਰੱਖਦੇ ਵਿੱਚ ਸੀ ਜਿਹੜੇ ਬਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲੈ ਗੱਭਰੂ ਪੁੱਤਰ ਮਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲੈ।
ਛੇ ਛੇ ਫੁੱਟ ਦੇ ਗੱਭਰੂ ਸੋਹਣੇ ਦੁਨੀਆ ਸਿਫਤਾਂ ਕਰਦੀ ਸੀ, ਜਾਂ ਤਲੀ ਤੇ ਤਰ ਕੇ ਲੜਦੇ ਮੌਤ ਵੀ ਪਾਣੀ ਭਰਦੀ ਸੀ, ਜਾਂ ਤਲੀ ਤੇ ਧਰ ਕੇ ਲੜਦੇ।
ਉਹ ਛੇਵੇਂ ਆਬ ਚ ਡੁੱਬਦੇ ਜਾਂਦੇ ਮਾਲਕ ਪੰਜ ਦਰਿਆਵਾਂ ਦੇ।
ਹਾਂ, ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ।
ਛੇਵੇਂ ਆਬ ਚ ਡੁੱਬਦੇ ਜਾਂਦੇ ਮਾਲਕ ਪੰਜ ਦਰਿਆਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ, ਚਿੱਟੇ ਦਿਨ ਚਿੱਟੇ ਨੇ ਖਾ ਲਏ।
ਸੱਚ ਆਈਆਂ ਛੱਡ ਕੇ ਤੁਰ ਗਏ ਸੋਹਣੇ ਸੋਹਣੇ ਹੀਰੇ ਨੇ, ਭੈਣਾਂ ਆਵਣ ਪੇਕੇ ਕਿਵੇਂ ਨਜ਼ਰ ਨਾ ਆਉਂਦੇ ਵੀਰੇ ਨੇ, ਭੈਣਾਂ ਆਵਣ ਪੇਕੇ ਕਿਵੇਂ।
ਉਹ ਰੱਖੜੀ ਬੰਨਣ ਕਿੱਥੇ ਪੈਣਾ ਗੁੱਟ ਨਾ ਰਹੇ ਭਰਾਵਾਂ ਦੇ, ਚਿੱਟੇ ਦਿਨ ਚਿੱਟੇ ਨੇ।